ਲੋਕ ਹਿੱਤ ਲੋਕਾਂ ਦੀ ਆਵਾਜ਼ ਅਜਦਾਲ ਸ਼ੌਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵਿਸ਼ੇਸ਼ ਵਿਸ਼ੇਸ਼ ਅਜਲਾਸ ਜਿਹੜਾ ਆ ਉਹ ਸਮੁੱਚੇ ਹੌਕਾ ਸਾਧਿਆ ਗਿਆ ਸੀ ਵਿਸ਼ੇਸ਼ ਜਿਹੜਾ ਅਜਲਾਸ ਆ ਉਹਦਾ ਇੱਕ ਨਕਾਤੀ ਸਾਡਾ ਏਜੰਡਾ ਸੀ ਕਿ ਪਿਛਲੇ ਸਮੇਂ ਦੌਰਾਨ ਡਾਕਟਰ ਸੀ ਕਲਕੱਤਾ ਸਾਹਿਬ ਡਾਕਟਰ ਸੀ ਪਟਨਾ ਸਾਹਿਬ ਦਾ ਕੋਈ ਕਾਰਨਾ ਕਰਕੇ ਡਾਕਟਰ ਸਹਿਬਾਨ ਦਾ ਨਹੀਂ ਮੈਂ ਕਹਿੰਦਾ ਕਿ ਡਾਕਟਰ ਸਹਿਬਾਨ ਦਾ ਕਦੇ ਕੋਈ ਝਗੜਾ ਨਹੀਂ ਹੁੰਦਾ ਡਾਕਟਰ ਸਹਿਬਾਨ ਤਾਂ ਸਿੱਖ ਪੰਥ ਦੀ ਆਨ ਤੇ ਸ਼ਾਨ ਆ ਉਹ ਕੋ ਜਿਹੜੇ ਮਕਾਲਤੇ ਸੀ ਉਹ ਸਾਰੇ ਦੂਰ ਕਰਕੇ ਭਾਵੇਂ ਉਹ ਮਸਲੇ ਹੱਲ ਵੀ ਕਰ ਲਏ ਗਏ ਸੀ ਜ਼ਿਹਦਾਰ ਸਹਿਬਾਨ ਵੱਲੋਂ ਆਪਈ ਪਰ ਫਿਰ ਵੀ ਇਹ اجلاس ਅਸੀਂ ਪਹਿਲਾਂ ਸੱਦ ਲਿਆ ਸੀ ਇਸ ਕਰਕੇ ਅੱਜ ਇਸ اجلاس ਦੀ ਸ਼ੁਰੂਆਤ ਅਰਦਾਸ ਹੁਕਮਨਾਮੇ ਅਪਰੰਤ ਬਹੁਤ ਸਤਿਕਾਰਯੋਗ ਸਾਰੇ ਮੈਂਬਰ ਸਹਿਬਾਨ ਵੱਲੋਂ ਗੁਰੂ ਸਾਹਿਬ ਜੀ ਦੇ ਆਦਰ ਤੇ ਸਤਕਾਰ ਨੂੰ ਮੁੱਖ ਰੱਖਦੇ ਹਾਂ ਆਪਣੇ ਬੇਹੱਦ ਕੀਮਤੀ ਸੁਝਾਅ ਵੀ ਸਾਰਿਆਂ ਨੇ ਦਿੱਤੇ ਉਹਨਾਂ ਸੁਝਾਵਾਂ ਨੂੰ ਮੈਂ ਇੱਕ ਇੱਕ ਕਰਕੇ ਸਾਰਿਆਂ ਨੂੰ ਨੋਟ ਵੀ ਕੀਤਾ ਉਹ ਬਾਅਦ ਦੇ ਵਿੱਚ ਤੁਹਾਡੇ ਨਾਲ ਸਾਂਝੇ ਸਾਰੇ ਕਿਤੇ ਵੇਲੇ ਫੇਰ ਕਰ ਲਾਂਗੇ ਪਰ ਮੌਲਕ ਰੂਪ ਦੇ ਵਿੱਚ ਇਹ ਗੱਲ ਕੋਈ ਲੋਕਿਸ਼ਪੀ ਨਹੀਂ ਸਾਰੇ ਹੌਸਲੇ ਵੀ ਤੇ ਸਾਰੀ ਦੁਨੀਆ ਤੇ ਸਾਰਾ ਸਿੱਖ ਭੰਤ ਔਰ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਤੱਕ ਸ੍ਰੀ ਅਕਾਲ ਤਖਤ ਸਾਹਿਬ ਸਿੱਖ ਪੰਥ ਦੀ ਸੁਪਰੀਮ ਸ਼ਕਤੀ ਆ ਜਿਹਦੇ ਤੋਂ ਕੋਈ ਵੀ ਸਿੱਖ ਕਦੇ ਮਨਕਰ ਨਹੀਂ ਹੋ ਸਕਦਾ ਇਹੋ ਕਾਰਨ ਆ ਕਿ ਸਿੱਖ ਪੰਥ ਦੇ ਕੋਲ ਗੁਰੂ ਗ੍ਰੰਥ ਸਾਹਿਬ ਜੀ ਦਾ ਫਲਸਫਾ ਤੇ ਗੁਰੂ ਪੰਥਾ ਫਲਸਫਾ ਚੱਲਦਾ ਤੇ ਸ੍ਰੀ ਅਕਾਲ ਤਖਤ ਸਾਹਿਬ ਕੋਈ ਵੀ ਕੌਮੀ ਜੇ ਜੇ ਕੋ ਮਸਲਾ ਆਉਂਦਾ ਉਹਦੇ ਤੇ ਆਪਣਾ ਪ੍ਰਤੀਕਰਮ ਨਹੀਂ ਦਿੰਦਾ ਹਰਕਤ ਚ ਵੀ ਆਉਂਦਾ ਛੇੜੀਏ ਕਾਲ ਤੱਕ ਸਾਫ ਸੁਪਰੀਮ ਆ ਸਾਰੇ ਤਖਤ ਸਹਿਬਾਨ ਚਾਰੇ ਤਖਤ ਸਹਿਬਾਨ ਉਹ ਵੀ ਸਤਕਾਰਯੋਗ ਆ ਕਿਉਂਕਿ ਉਹ 사ਤਗੁਰ ਜੀ ਨੇ ਆਪ ਸਥਾਪਨਾ ਕੀਤੀ ਉਹਨਾਂ ਤਖਤ ਸਹਿਬਾਨਾਂ ਦੀ ਸੋ ਗੁਰੂ ਸਾਹਿਬ ਕਿਰਪਾ ਕਰਨ ਬਖਸ਼ਿਸ਼ ਕਰਨ ਮੈਂ ਆ ਜਿਹੜਾ ਅੱਜ ਦਾ ਮਤਾਂ ਆ ਤੁਹਾਡੇ ਰੂਬ ਰੂ ਕਰਦਣਾ ਇਹੋ ਸਾਡੀ ਅੱਜ ਦੀ ਪ੍ਰੈਸ ਕਾਨਫਰੰਸ ਆ ਸਿੱਖ ਧਰਮ ਆਪਣੇ ਮੌਲਕ ਇਤਿਹਾਸ ਸਿਧਾਂਤਾਂ ਮਰਿਆਦਾ ਅਤੇ ਵਿਚਾਰਧਾਰਾ ਦੀ ਉਮੀਦੀ ਕਰਕੇ ਦੁਨੀਆ ਦੇ ਧਰਮਾਂ ਅੰਦਰ ਨਵੇਕਲਾ ਸਥਾਨ ਰੱਖਦਾ ਹੈ ਤਾਂ ਸਹਿਬਾਨ ਸਿੱਖ ਪੰਥ ਦੀਆਂ ਸਰਵੋੱਚ ਸੰਸਥਾਵਾਂ ਹਨ ਜੋ ਸਿੱਖ ਇਤਿਹਾਸ ਗੁਰਬਾਣੀ ਅਤੇ ਗੁਰਮਤ ਪਰੰਪਰਾਵਾਂ ਅਨੁਸਾਰ ਸਿੱਖ ਕੌਮ ਦੀ ਧਾਰਮਿਕ, ਪੰਥਕ, ਨੈਤਿਕ ਅਤੇ ਰੋਹਾਨੀ ਅਗਵਾਈ ਕਰਦੇ ਹਨ। ਹਰ ਤੱਕ ਸਹਿਵਾਬ ਸਾਹਿਬ ਦੀ ਆਪਣੇ ਇਤਿਹਾਸਿਕ ਪਛੋਕੜ ਤੇ ਪੰਥਕ ਮਹੱਤਤਾ ਦੇ ਨਾਲ-ਨਾਲ ਖੇਤਰੀ ਵਿਸ਼ੇਸ਼ਤਾ ਸਿੱਖ ਮਰਿਆਦਾ ਦਾ ਹਿੱਸਾ ਹੈ। ਮਹੱਤਵਪੂਰਨ ਇਹ ਹੈ ਕਿ ਸਭ ਤੱਕ ਸਹਿਬਾਨ ਇੱਕੋ ਗੁਰ ਮਰਿਆਦਾ ਅਤੇ ਗੁਰੂ ਮਰਜ਼ੀ ਅਧੀਨ ਹਨ। 6ਵੇਂ 6ਵੇਂ ਪਾਛਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਵੱਲੋਂ ਸਤਾਪਤ ਪ੍ਰਭੂ ਸਦਾ ਸੰਪਨ ਹਸਤੀ ਸ੍ਰੀ ਅਕਾਲ ਤਖਤ ਸਾਹਿਬ ਸਿੱਖਾਂ ਬਾਸੇ ਅਲਾਹੀ ਅਦੇਸ਼ ਦਾ ਸਥਾਨ ਹਨ ਇਹ ਧਰਮ ਦੇ ਨਾਲ-ਨਾਲ ਪੰਥਕ ਤੇ ਰਾਜਨੀਤਿਕ ਅਗਵਾਈ ਲਈ ਵੀ ਮਾਰਗਦਰਸ਼ਨ ਹੈ ਸਿੱਖ ਕੌਮ ਦੇ ਪੰਜ ਤਖਤ ਸਹਿਬਾਨ ਆਪੋ ਆਪਣੀ ਥਾਂ ਵੱਡੀ ਅਹਿਮਤ ਰੱਖਦੇ ਹਨ ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਪਰਵਾਨਤ ਪਰਵਾਨੀ ਤੇ ਸਨਮਾਨੀ ਜਾਂਦੀ ਹੈ ਸਿੱਖਾਂ ਦੇ ਕੌਮੀ ਮਸਲੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੰਜ ਸਿੰਘ ਸਹਿਬਾਨ ਵੱਲੋਂ ਵਿਚਾਰੇ ਜਾਣ ਤੇ ਨਿਰਣਾ ਕਰਨ ਦਾ ਸਰਵਪ੍ਰਵਾਨਤ ਵਿਧਾਨ ਹੈ ਪਰ ਬਾਕੀ ਤਖਤ ਸਹਿਬਾਨ ਦਾ ਸਥਾਨਕ ਪੱਧਰ ਤੇ ਮਾਮਲਿਆਂ ਨੂੰ ਸੰਬੋਧਨ ਹੋਣਾ ਵੀ ਸਿੱਖ ਰਹਿਤ ਮਰਿਆਦਾ ਦੀ ਸੇਧ ਵਿੱਚ ਅਧਿਕਾਰਤ ਹੈ ਅੱਜ ਦਾ ਅਜਲਾਸ ਕੌਮੀ ਇਤਿਹਾਸ ਮਰਿਆਦਾ ਪਰੰਪਰਾਵਾਂ ਤੇ ਚੱਲਦੇ ਆ ਰਹੇ ਵਿਧੀ ਵਿਵਾਨ ਦੀ ਰੋਸ਼ਨੀ ਵਿੱਚ ਤਖ਼ਤ ਸਹਿਬਾਨ ਦੇ ਮਾਨ ਸਤਕਾਰ ਅਤੇ ਅਧਿਕਾਰਾਂ ਦਾ ਸਨਮਾਨ ਕਰਦੇ ਹਾਂ ਜੱਫੇਦਾਰ ਸਹਿਬਾਨ ਨੂੰ ਹਾਰਦਿਕ ਅਪੀਲ ਕਰਦਾ ਹੈ ਕਿਸੇ ਵੀ ਮਾਮਲੇ ਤੇ ਫੈਸਲਾ ਲੈਣ ਸਮੇ ਪੰਥਕ ਰਵਾਇਤਾਂ ਨੂੰ ਨਜ਼ਰ ਅੰਦਾਜ਼ ਨਾ ਕੀਤਾ ਜਾਵੇ ਇਹ ਅਸੀਂ ਅਪੀਲ ਰੂਪ ਦੇ ਵਿੱਚ ਕੀਤੀ ਆ ਕਿਉਂਕਿ ਅਗਲਾ ਤਖ਼ਤ ਸਾਹਿਬ ਨੂੰ ਕੋਈ ਵੀ ਨਿਰਦੇਸ਼ ਨਹੀਂ ਦੇ ਸਕਦਾ ਕੇਵਲ ਤਾਂ ਕੇਵਲ ਤਖ਼ਤ ਜੀ ਅਗਲਾ ਤਖ਼ਤ ਸਾਹਿਬ ਆ ਜਿਹੜੇ ਨਿਰਦੇਸ਼ ਦਿੰਦੇ ਆ ਪੂਰੇ ਕੌਮ ਨੂੰ ਸਿੱਖ ਕੌਮ ਨੂੰ ਪਰ ਇਹ ਅਸੀਂ ਉਹ ਬੇਨਤੀ ਰੂਪੀ ਉਹਨਾਂ ਨੂੰ ਅਪੀਲ ਦੇ ਰੂਪ ਵਿੱਚ ਕੀਤੀ ਆ ਕੌਮੀ ਫੈਸਲੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲੈਣ ਦੀ ਰਵਾਇਤ ਹੈ ਅਤੇ ਲੈ ਜਾਣੇ ਜਾਂਦੇ ਰਹਿਣਗੇ ਪਰੰਤੂ ਦੂਸਰੇ ਚਾਰ ਤਖਤ ਸਹਿਬਾਨ ਨਾਲ ਸੰਬੰਧਿਤ ਸਥਾਨਕ ਮਾਮਲਿਆਂ ਵਿੱਚ ਉਹਨਾਂ ਦੇ ਸਲਾਹ مشਵਰੇ ਬਿਨਾਂ ਦਖਲਨਾ ਦਿੱਤਾ ਜਾਵੇ ਜੇਕਰ ਕੋਈ ਅਜਿਹਾ ਮਾਮਲਾ ਵਿਚਾਰधीन ਆਵੇ ਤਾਂ ਧੀਰਗ ਵਿਚਾਰਵਾਦ ਵਟਾਂਦਰੇ ਮਗਰੋਂ ਅਸੀਂ ਕੋਈ ਫੈਸਲਾ ਲਿਆ ਜਾਵੇ ਇਸ ਸਬੰਧ ਵਿੱਚ ਤਖਤ ਸਹਿਬਾਨ ਦੇ ਜੱਫੀਦਾਰ ਸਹਿਬਾਨ ਨੂੰ ਫੈਸਲੇ ਦਾ ਹਿੱਸਾ ਬਣਾਉਣਾ ਬਣਾਇਆ ਜਾਵੇ ਸਾਂਝੀ رائے ਨਾ ਬਣਤੇ ਇਸ ਮਾਮਲੇ ਪਿੱਛੇ ਕਾਲੀ ਵਿੱਚ ਫੈਸਲਾ ਨਾ ਲਿਆ ਜਾਵੇ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਵਿਸ਼ੇਸ਼ ਕਾਰਨਾ ਕੀ ਆ ਵੀ ਕੋਈ ਐਮਰਜੈਂਸੀ ਆ ਜਾਂਦੀ ਆ ਉਸ ਵੇਲੇ ਤਖਸ਼ੀਰੀ ਕਾਰਤਕ ਸਾਹਿਬ ਜੀ ਦੇ ਜੱਫੀਦਾਰ ਉਹ ਆਪਣੀ ਮੀਟਿੰਗ ਕਾਲ ਕਰ ਸਕਦੇ ਹਨ ਹੁਣ ਹਾਲਾਤਾਂ ਚ ਵਿਸ਼ੇਸ਼ ਕਾਰਨਾ ਕਰਕੇ ਤੁਰੰਤ ਫੈਸਲਾ ਲਏ ਜਾਣ ਦੇ ਹਾਲਾਤ ਨੂੰ ਛੱਡ ਕੇ ਪੰਜ ਸਿੰਘ ਸਹਿਬਾਨ ਦੀ ਮੀਟਿੰਗ ਕੁਝ ਦਿਨ ਪਹਿਲਾਂ ਐਲਾਨ ਕੀਤੀ ਜਾਵੇ ਜੇਕਰ ਕਿਸੇ ਤੱਕ ਸਹਿਬਾਨ ਤੋਂ ਜਥੇਦਾਰ ਸਹਿਬਾਨ ਕਿਸੇ ਕਾਰਨ ਮੀਟਿੰਗ ਵਿੱਚ ਸ਼ਾਮਲ ਨਾ ਹੋ ਸਕਣ ਤਾਂ ਛੇੜੀ ਅਕਾਲ ਤੱਕ ਸਾਹਿਬ ਦੇ 10 ਨਵੰਬਰ 2003 ਦੇ ਕੀਤੇ ਫੈਸਲੇ ਮਤੇ ਦੀ ਰੋਸ਼ਨੀ ਵਿੱਚ ਜਿਹੜਾ ਸ਼੍ਰੀ ਅਕਾਲ ਤੱਕ ਸਭ ਲੋ ਸਾਬ ਲੋ ਕੀਤਾ ਗਿਆ ਸੀ ਉਦੋਂ ਵੀ ਥੋੜਾ ਰੇੜਕਾ ਕਿਸੇ ਗੱਲਾਂ ਤੇ ਪੈ ਗਿਆ ਸੀ ਉਦੋਂ ਇਹ 19 ਨਵੰਬਰ 2003 ਨੂੰ ਕੀਤੇ ਗਏ ਮਤੇ ਦੀ ਰੋਸ਼ਨੀ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਸਿੰਘ ਸਹਿਬਾਨਾਂ ਵਿੱਚੋਂ ਵੀ ਸ਼ਾਮਲ ਕੀਤੇ ਜਾਣ ਇਹ ਸ਼੍ਰੀ ਅਕਾਲ ਤੱਕ ਸਾਬ ਦਾ ਮਤਾ ਆ ਇਹ ਸਿੱਖ ਪੰਥ ਦੀਆਂ ਸੰਸਾਨਾਮਤੀ ਪਰੰਪਰਾਵਾਂ ਸਿਧਾਂਤਾਂ ਰਹੁ ਰੀਤਾ ਪੰਥਕ ਜਲਾਓ ਤੇ ਕੌਮੀ ਸੰਸਥਾਵਾਂ ਦੇ ਮਾਣ ਸਨਮਾਨ ਇਹ ਮਹੱਤਵ ਨੂੰ ਅਸਲ ਰੂਪ ਵਿੱਚ ਬਣਾਈ ਰੱਖਣ ਲਈ ਬੇਹੱਦ ਜ਼ਰੂਰੀ ਹੈ ਇਹ ਅਪੀਲ ਰੂਪ ਦੇ ਵਿੱਚ ਤੇ ਸ਼ੋਮਣੀ ਕਮੇਟੀ ਨੇ ਇਹ ਸਾਰਾ ਜਿਹੜਾ ਅੱਜ ਮਤਾ ਪਾਸ ਕੀਤਾ ਉਹ ਤੋਂ ਇਲਾਵਾ ਮੈਂ ਕਹਿ ਸਕਦਾ ਬੜੇ ਠੰਡੇ ਸਹਿਜ ਚ ਸ਼ਾਂਤੀ ਵਿੱਚ ਇਹ ਸਾਰੀ ਮੀਟਿੰਗ ਹੋਈ ਆ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਬੇਹੱਦ ਕੀਮਤੀ ਜਿਹੜੇ ਉਹ ਪੇਚ ਵੀ ਕੀਤੇ ਆ ਤੇ ਅਸੀਂ ਅੱਗੇ ਵੀ ਆਲਰੇਡੀ ਕਿਉਂਕਿ ਇੱਕ ਗੱਲ ਸਭ ਤੋਂ ਜਿਹੜੀ ਵੱਡੀ ਸੀ ਉਹ ਇਹ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅੱਜ ਦੇਖਦੇ ਆਂ ਬਈ ਸ਼ਿਕਾਇਤਾਂ ਦੇ ਢੇਰ ਲੱਗੇ ਪਏ ਆ ਉਹ ਸ਼ਿਕਾਇਤਾਂ ਫੇਰ ਧਰਮ ਪ੍ਰਚਾਰਕੋਂ ਭੇਜ ਦਿੰਦੇ ਆ ਧਰਮ ਪ੍ਰਚਾਰ ਦੇ ਪ੍ਰਚਾਰਕ ਫਿਰ ਉਹਨਾਂ ਗੱਲਾਂ 'ਚ ਉਲਝੇ ਰਹਿੰਦੇ ਆ ਤੇ ਅਸੀਂ ਪਿਛਲੇ ਜਨਰਲ ਹਾਉਚੇ ਮਤਾ ਰੱਖਿਆ ਸੀ ਕਿ ਇੱਕ ਐਡਵਾਈਜ਼ਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਬਣ ਜਾਏ ਉਹ ਐਡਵਾਈਜ਼ਰੀ ਕਮੇਟੀ ਉਹ ਮਸਲੇ ਜਿਹੜੇ ਪਚੀਦਾ ਕੌਮੀ ਜਿਹੜੇ ਮਸਲੇ ਆ ਉਹੋ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਭੇਜੇ ਜਾਣ ਦੂਸਰੇ ਸਾਰੇ ਜਿਹੜੇ ਮਸਲੇ ਆ ਉਹ ਕੋਰ ਕਰਕੇ ਵੰਡਦਾ ਜਿਹੜਾ ਉਹਦਾ ਫੈਸਲਾ ਐਡਵਾਈਜ਼ਰੀ ਕਮੇਟੀ ਲਵੇ ਤੇ ਉਹਦੀ ਜੇ ਕਿਸੇ ਨੇ ਅਪੀਲ ਕਰਨੀ ਅਪੀਲਿੰਦਾ ਸੈਸ ਉਹਨੇ ਫੈਸਲਾ ਕਰ ਲਿਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਫਿਰ ਅਪਰੋਚ ਕਰ ਸਕਦਾ ਉਹਦੇ ਵਿੱਚ ਸੁਪਰ ਮੈਸੀ ਸਾਰੀ ਦੀ ਸਾਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ ਸੋ ਅੱਜ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨ ਸਾਰੇ ਜਿੰਨੇ ਵੀ ਆ ਉਹਨਾਂ ਸਾਰਿਆਂ ਨੇ ਇੱਕ ਸੁਰਤਾ ਦਾ ਸਬੂਤ ਦਿੱਤਾ ਕਿ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਸਰਮੌਰ ਸੰਸਥਾ ਇਹ ਸੰਸਥਾ ਇੱਕ ਗੁਰੂ ਸਾਹਿਬ ਜੀ ਦੀ ਕਿਰਪਾ ਤੇ ਬਖਸ਼ਿਸ਼ ਦਾ ਪ੍ਰਬੰਧ ਤੇ ਹੋਰ ਸਾਰੇ ਕਾਰਜ ਕਰਦੀ ਆ ਸੋ ਇੰਨਾ ਕਿ ਸਾਡਾ ਅੱਜ ਦਾ ਇਹ ਵਿਸ਼ੇਸ਼ ਅਜਲਾਸ ਜਿਹੜਾ ਇਹਦਾ ਅਜੰਡਾ ਸੀ ਜਿਹੜਾ ਸਾਰਿਆਂ ਨੇ ਜਕਾਰਿਆਂ ਦੀ ਗੂੰਜ ਦੇ ਨਾਲ ਇਹ ਜਿਹੜਾ ਮਤਾ ਪਾਸ ਵੀ ਕੀਤਾ ਸਾਰਿਆਂ ਦਾ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਈਜ਼ਰੀ ਕਮੇਟੀ ਵੀ ਕੰਮ ਕੀਤੀ ਹੋਰ ਫਲੋਰੀ ਕਮੇਟੀ ਕੰਸ਼ਣ ਕਰੂਗੀ ਕਿ ਇਹ ਕੰਮ ਹੋਏ ਦੇਖੋ ਇਹ ਅਸੀਂ ਜਨਰਲ ਹਾਊਸ ਨੇ ਪਹਿਲਾਂ ਵੀ ਮਤਾ ਪਾਇਆ ਸੀ ਅੱਜ ਵੀ ਬੀਬੀ ਕਰਨ ਜੋਰ ਕਰੋ ਇਹ ਗੌਰ ਬੀਬੀ ਕਰਨ ਜੋਤ ਕੋਰ ਬਲੋਂ ਇਹ ਸੁਝਾਅ ਆਇਆ ਸੀਗਾ ਹੋਰ ਵੀ ਸੁਝਾਅ ਬਹੁਤ ਸਾਰੇ ਆ ਮੇਰ ਕੋ ਜਿਹੜੇ ਉਹ ਕਿਉਂਕਿ ਅਸੀਂ ਕਮੇਟੀ ਅਕਸ਼ਿਰੀ ਕਾਲਤਾਖ ਸਾਹਿਬ ਦੇ ਜਥੇਦਾਰ ਸਾਹਿਬ ਨਾਲ ਬਣਾਉਗੀ ਪਮਾ ਸ਼ਰੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਅਨਾਉਂਸ ਹੋ ਕਰ ਦੇਣ ਉਹ ਸਾਰਾ ਜਿਹੜੇ ਗੁਰਮਤ ਦੇ ਧਾਰਨੀ ਸਿੱਖ ਵਿਦਵਾਨ ਆ ਉਹ ਸਾਰੇ ਉਹਦੇ ਚ ਸ਼ਾਮਲ ਕੀਤੇ ਜਾਣਗੇ ਅੱਜ ਕੁਝ ਵਿਦਵਾਨ ਜਿਹੜੇ ਉਹ ਲੱਲੇ ਜਾਂਦੇ ਨੇ ਕਮੇਟੀਆਂ ਚ ਜਿਹੜੇ ਆਰਐਸਐਸ ਨਾਲ ਬਾਅਦ ਤੋਂ ਸੰਬੰਧ ਤੋੜ ਕਲ ਜਾਂਦੇ ਨੇ ਪਿੰਡ ਚੌਧਰੀ ਮੈਂ ਆਪਣੀ ਚੌਧਰੀ ਮੈਂਬਰੀ ਕਮੇਟੀ ਆ ਦੇ ਚ ਵੀ ਇੱਕ ਨੂੰ ਤਾਂ ਆਪਾਂ ਬਾਹਰ ਕਰ ਦਿੱਤਾ ਪਰ ਕੁਝ ਵੀ ਇਹੋ ਜਿਹੇ ਚਿਹਰੇ ਤੋਂ ਥੋੜਾ ਦੇਖਿਆ ਆਣ ਨੇ ਆਪਣੀ ਆਪੂ ਨੇ ਹਰੇ ਵੀ ਜਿਹੜੇ ਜਾ ਕੇ ਆਰਐਸਐਸ ਦੀਆਂ ਜਕਮਾਂ ਦੇ ਨਾਲ ਸਮੇਂ ਨਾਲ ਵੀ ਸਿਆਸੀ ਇਹ ਤਾਂ ਹੰਦਸਾ ਦੀਆਂ ਲੜੀ ਸ਼ੁਰੂ ਹੋ ਗਈ ਐ ਸਿਆਸੀ ਦੇਖੋ ਇਲੈਕਸ਼ਨ ਉਹਨਾਂ ਦੇ ਵਿੱਚ ਸਿੱਧੇ ਤੋਂ ਦਿੱਤੇ ਪ੍ਰਚਾਰ ਕੀਤਾ ਜਾ ਦੇਖੋ ਬੇਨਤੀ ਇਹ ਆ ਕਿਉਂਕਿ ਜੇ ਕਿਸੇ ਨੂੰ ਤੁਸੀਂ ਪਰਣਾ ਆ ਉਹਦੇ ਵਿੱਚ ਤਾਂ ਤੁਸੀਂ ਕਿਸੇ ਦੇ ਪੇਟ 'ਚ ਵੜ ਨਹੀਂ ਸਕਦੇ ਪਰ ਕਿਉਂਕਿ ਪਿਛਲੇ ਦਿਨੀ ਇਹ ਵੀਡੀਓ ਜਿਹੜੀ ਆ ਉਹ ਵੱਡੇ ਪੱਧਰ ਤੇ ਜਾਰੀ ਹੋਈ ਤੇ ਬਹੁਤ ਸਾਰੀਆਂ ਕੰਪਲੇਂਟਾਂ ਸ਼੍ਰੀ ਅਕਾਲਤਖ ਸਾਹਿਬ ਨੂੰ ਤੇ ਮੈਨੂੰ ਵੀ ਬਹੁਤ ਸਾਰੀਆਂ ਕੰਪਲੇਂਟਾਂ ਆਈਆਂ ਵੀ ਜੀ ਆਹ ਹੋ ਰਿਹਾ ਸੋ ਇਸ ਕਰਕੇ ਜਿਹੜੇ ਬਾਕੀ ਮੈਂਬਰ ਸਹਿਬਾਨ ਆ ਕਿਸੇ ਤੇ ਉਦਾਂ ਵੀ ਅਮੇ ਸ਼ੱਕ ਕਰ ਜਾਈ ਉਹ ਵੀ ਦਾ ਚੰਗੇ ਨਹੀਂ ਹੁੰਦੇ ਉਹ ਸਰਕਾਰ ਤਾਂ ਲੈ ਗਈ ਮਹਾਰਾਸ਼ਟਰ ਦੀ ਡਾਟੇ ਚਲੋ ਮੈਂ ਸਰਕਾਰ ਵਾਲਾ ਮੁੱਦਾ ਉਹਨਾਂ ਦਾ ਆਪਣਾ ਆ ਉਹ ਕੀ ਕਰਦੇ ਆ ਕੀ ਨਹੀਂ ਕਰਦੇ ਉਹਨਾਂ ਦੀ ਆਪਣੀ ਸੋਚ ਆ ਜਿਸ ਨਾਲ ਤੁਸੀਂ ਅੱਜ ਸਾਰਾ ਇਹ ਪਤਾ ਪਾਸ ਕੀਤਾ ਹੈ ਇਹ ਦੂਸਰੇ ਤਖਤਾਂ ਦੀ ਵੀ ਸੇਫਟੀ ਲਈ ਜਾਵੇਗੀ ਦੇਖੋ ਦੂਸਰੇ ਤਖਤ ਸਹਿਬਾਨਾਂ ਦਾ ਇਹ ਦੇਖੋ ਮੇਰੀ ਪਹਿਲਾਂ ਅੱਜ ਦਾ ਮਤਾ ਜਿਹੜਾ ਕਿਸ ਕਾਰਜ ਲਈ ਸੀ ਉਮਦਾ ਇਸ ਲਈ ਸੀ ਪਈ ਪਿਛਲੇ ਦਿਨੀ ਜਿਹੜੇ ਆ ਉਧਰੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਤੇ ਉਧਰੋਂ ਸ਼੍ਰੀ ਤਖਤ ਜੀ ਪreturnData ਸਾਹਿਬ ਜਿਹੜੇ ਹਰਮੰਦਰ ਸਾਹਿਬ ਵੱਲੋਂ ਉਹ ਜਿਹੜਾ ਥੋੜਾ ਜਿਹਾ ਮਕਾਲਤਨਾ ਹੋ ਗਿਆ ਡੈਡਲੌਕ ਜਿਹਾ ਲੱਗਾ ਸੀ ਉਹ ਸਾਰਾ ਭਾਵੇਂ ਆਪਣੇ ਤੌਰ ਤੇ ਸਾਰਾ ਉਹ ਨਹੀਂ ਹੱਲ ਕਰ ਲਿਆ ਸੀ ਪਰ ਉਹ ਫਿਰ ਪreturnData ਸਾਹਿਬ ਦੇ ਸਾਰੇ ਉਹਨਾਂ ਨੇ ਮੀਟਿੰਗਾਂ ਸੀ ਵੀ ਪਹਿਲਾਂ ਕਮੇਟੀ ਭੇਜੀ ਤੇ ਇਥੋਂ ਵੀ ਸਾਰਿਆਂ ਨੇ ਯਤਨ ਕੀਤਾ ਤੇ ਉਹ ਸਾਰਾ ਹੱਲ ਕਰ ਲਿਆ ਤੇ ਉਹਨਾਂ ਤਖਤ ਸਹਿਬਾਨਾਂ ਦੀ ਆਈਡੈਂਟੀਟੀ ਉਹਨਾਂ ਦੇ ਸਾਰੇ ਜਿਹੜੇ ਪਾਕਿਆ ਮੈਂ ਮਤਜ ਵੀ ਲਿਕੇ ਆ ਉਹ ਸਾਰੇ ਬਲਖਣੇ ਆ ਉਹ ਆਪਣੇ ਆਪ ਦੇ ਵੀ ਸਮਰਾਥ ਆ ਪਰ ਕੇਵਲ ਤਾਂ ਕੇਵਲ ਕੁਝ ਮੁੱਦੇ ਜਿਹੜੇ ਮੁੱਦੇ ਸ੍ਰੀ ਅਕਾਲ ਤਖਤ ਸਾਹਿਬ ਦੀ ਜੂਰਿਸਡਿਕਸ਼ਨ ਚ ਆਉਂਦੇ ਆ ਉਹ ਉਹ ਉਹਨਾਂ ਤਖਤ ਸਹਿਬਾਨਾਂ ਦਾ ਇਹ ਪੰਜ ਮੈਂਬਰੀ ਜਿਹੜੀ ਪੰਜ ਆਪਾਂ ਕਹਿੰਦੇ ਸਿੰਘ ਸਹਿਬਾਨ ਇਕੱਠੇ ਹੁੰਦੇ ਹੋਗੇ ਦਾ ਹਿੱਸਾ ਹੁੰਦੇ ਆ ਪਰ ਅੱਜ ਦਾ ਇਹ ਪਰਵੇਖ ਨਹੀਂ ਸੀ ਅੱਜ ਦਾ ਪਰਵੇਖ ਸੀ ਕਿ ਹਾਲਾਤ ਜਿਹੜੇ ਸਕਾਵੇਂ ਬਣਾਏ ਜਾਣ ਉਹ ਭਾਵੇਂ ਪਹਿਲਾਂ ਵੀ ਬਣ ਗਿਆ ਸੀ ਪਰ ਅਸੀਂ ਅੱਜ ਸਨੇਬਰ ਉਹਨਾਂ ਨੂੰ ਬੇਨਤੀ ਵੀ ਕੀਤੀ ਤੇ ਪਹਿਲਾਂ ਮਤਾ ਵੀ ਆ ਬਦਾਂਤੀ ਸਾਹਿਬ ਦੇ ਵਿਲੇ ਉਦੋਂ ਵੀ ਕੁਝ ਇਦਾਂ ਦੇ ਟਕਰਾਅ ਹੋ ਗਏ ਸੀ ਉਹ ਕੀ ਸੀ ਮੈਂ ਉਹ ਚ ਨਹੀਂ ਜਾਣਾ ਚਾਹੁੰਦਾ ਪਰ ਫਿਰ ਬੈਠ ਕੇ ਸਾਰਾ ਉਹ ਸੌਟ ਆਊਟ ਹੋ ਗਿਆ ਸੀ ਤੇ ਅੱਜ ਵੀ ਹੋ ਗਿਆ ਤੇ ਅਸੀਂ ਅੱਜ ਵਿਸ਼ੇਸ਼ ਜਲਾਸ ਦੇ ਵਿੱਚ ਅਪੀਲ ਕੀਤੀ ਆ ਉਹਨਾਂ ਨੂੰ ਵੀ ਤਾਂ ਕਿ ਗਾਂ ਉਹ ਵਿਖਦੇ ਵਿੱਚ ਤਾਕਤ ਸਹਿਬਾਨ ਸਤਕਾਰ ਜੋ ਹੋ ਗਿਆ ਪਰ ਸਭ ਤੋਂ ਸਰਵਉੱਚ ਜੇ ਤਾਕਤ ਨੂੰ ਕਿਸੇ ਨੂੰ ਮਾਨਤਾ ਜਾਂ ਸਰਵਉੱਚ ਤਾਕਤ ਆ ਉਹ ਕੇਵਲ ਤਾਂ ਕੇਵਲ ਜਿਹੜੀ ਅਕਾਲ ਤਖਤ ਸਾਹਿਬ ਪੰਜਾਬੀ ਜਮੇਤਰ ਦਾ ਜਲਾਸ ਕਰਨ ਲਈ ਉਹਦੇ ਉਹਦੇ ਕਰਾਂਗੇ ਗੱਲ ਉਹ ਹਾਲੇ ਅਸੀਂ ਤਾਕਤ ਸਾਹਿਬ ਨੂੰ ਭੇਜੀ ਹੈ ਸਾਡੇ ਜੱਜੇਦਾਰ ਸਾਹਿਬ ਦੀ ਗੈਰ ਹਾਜ਼ਰੀ ਰਹੀ ਹੈ ਜੀ ਦੋਵੇਂ ਸਰ ਨਹੀਂ ਕੋਈ ਗੈਰ ਹਾਜ਼ਰੀ ਨਹੀਂ ਸੀ ਉਹਨਾਂ ਦੇ ਬਹਿਨੋ ਦੀ ਡੈਥ ਹੋ ਗਈ ਆ ਉਹ ਆਪਣੇ 10 ਤਰੀਕ 10 ਤਰੀਕ ਤੱਕ ਆਪਣੀ ਮਸ਼ਰੂਫ ਬਾਬਾ ਟੇਕ ਸਿੰਘ ਬਾਬਾ ਟੇਕਸ ਹੁਣੇ ਤੁਸੀਂ ਦੇਖਿਆ ਹੋਣਾ ਰੋਜ਼ ਅਖਬਾਰਾਂ ਚ ਆਉਂਦਾ ਉਹਨਾਂ ਨੇ ਧਰਮ ਪ੍ਰਚਾਰ ਇਹਨੇ ਰੱਖਿਆ ਜਿਸਦਾਰੇ ਨੇ ਧਰਮ ਪ੍ਰਚਾਰ ਚਾਵੇ ਤੇ ਫਿਰ ਉਹ ਵੀ ਚੰਗੀ ਨਹੀਂ ਲੱਗਦੀ ਕਿਉਂਕਿ ਜੇ ਕਿਸੇ ਮੈਂਬਰ ਨੇ ਰੱਖਿਆ ਹੁੰਦਾ ਆਪਣਾ ਪ੍ਰੋਗਰਾਮ ਸਾਰਾ ਤੇ ਉਹ ਫਿਰ ਇਸ ਕਰਕੇ ਨਹੀਂ ਆਏ ਇੱਕ ਪਰੋਲ ਹੋਣੀ ਜੀ ਅੱਜ ਦਾ ਕਲੀਅਰ ਕਰ ਦਿਓ ਰਾਮਨ ਹਿੰਦੀ ਪਰੋਲ ਦੁਬਾਰਾ ਮੈਂ ਮੈਂ ਤੁਸੀਂ ਪਹਿਲਾਂ ਵੀ ਕੀਤੀ ਤੁਹਾਨੂੰ ਵਾਰ-ਵਾਰ ਚੰਗਾ ਨਹੀਂ ਲੱਗ ਉਹ ਬਹੁਤ ਆਪਾਂ ਮਹੱਤਵ ਦੇ ਰਹੇ ਆਂ ਮੈਂ ਪਹਿਲਾਂ ਵੀ ਕਿਹਾ ਸੀਗਾ ਵੀ ਜਿਹੜਾ ਜਨਿੰਗ ਜੇਲ ਮੈਨੂਅਲ ਐਮੈਂਡ ਕਰ ਦਤਾ ਇੱਕ ਬੰਦੇ ਲਈ ਜੇ ਇੱਕ ਹੁੰਦਾ ਵੀ ਦੋ ਵਾਰੀ ਬੰਦਾ ਪ੍ਰੂਲ ਲੈ ਸਕਦਾ ਉਹਦੇ ਸਾਰੇ ਜੇਨ ਮੈਨੂਅਲ ਪੰਜਾਬ ਜੇਨ ਮੈਨੂਅਲ ਹਰਿਆਣਾ ਜੇਲ ਮੈਨੂਅਲ ਤੇ ਇਹ ਸਾਰੇ ਉਹ ਐਕਟ ਦੇ ਵਿੱਚ ਪ੍ਰੋਵੀਜ਼ਨ ਆ ਤੇ ਹੁਣ ਐਕਟ ਹੀ ਸਾਰੇ ਐਮੈਂਡ ਕਰ ਦਿੱਤੇ ਉਹਨਾਂ ਦੀ ਤਾਂ ਹੁਣ ਤੇ ਹੁਣ ਇਹ ਦੋ ਕੀ ਬਾਰ ਬਾਰ ਕਹੀ ਜਾਈਏ ਵਕੀਲ ਹੁਣ ਮੈਂ ਇਹ ਪੁੱਛਣਾ ਜਾ ਰਿਹਾ ਸੀ ਕਿ ਇਸ ਦੇ ਪਿੱਛੇ ਅਦਾਲਤਾਂ ਹੁੰਦੀਆਂ ਨੇ ਜਾਂ ਇਹਦੇ ਪਿੱਛੇ ਇਹ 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 ਫਰੋਲ ਦਾ ਜਿਹੜਾ ਹੁੰਦਾ ਇਹਨਾਂ ਅਦਾਲਤਾਂ ਦਾ ਕੋਈ ਨਹੀਂ ਅਦਾਲਤਾਂ ਸਿਰਫ ਦਾ ਕੇਵਲ ਦਾ ਕੰਮ ਹੁੰਦਾ ਜੀ ਕੇਵਲ ਤਾਂ ਕੇਵਲ ਸਜ਼ਾ ਤੱਕ ਉੱਥੇ ਤੱਕ ਹੁੰਦਾ ਉਦੋਂ ਬਾਅਦ ਜਿਹੜਾ ਆ ਇਹ ਸਾਰਾ ਫਿਰ ਗਵਰਨਮੈਂਟ ਦਾ ਕਾਰਜ ਹੁੰਦਾ ਬਹੁਤ ਧੰਨਵਾਦ